ਜੱਟਪੁਰੀ, ਤੁਸੀਂ ਵੇਖ ਰਹੇ ਹੋ Shaan A Virasat TV, ਜੋ ਕਿ ਅਸੀਂ ਅੱਜ ਪਿੰਡ ਖਾਈ ਪਹੁੰਚੇ ਹਾਂ, ਜਿੱਥੇ ਕਿ ਕੁਝ ਦਿਨ ਪਹਿਲਾਂ ਇੱਕ ਖੜੀ ਕਣਕ ਨੂੰ ਅੱਗ ਕਿਸੇ ਸ਼ਰਾਰਤੀ ਅਨਸਰ ਨੇ ਲਗਾ ਦਿੱਤੀ ਸੀ ਅਤੇ ਇਹ ਅੱਗ ਤੇ ਜਲਦੀ ਹੀ ਕਾਬੂ ਪਾਇਆ ਗਿਆ ਅਤੇ ਇੱਕ ਦਿਨ ਛੱਡ ਕੇ ਫੇਰ ਅੱਗ ਲਗਾਈ ਗਈ ਇੱਥੇ। ਫੇਰ ਜਦੋਂ ਇਸ ਕਿਸਾਨ ਨੂੰ ਪਤਾ ਲੱਗਿਆ ਤਾਂ ਇਹਨਾਂ ਨੇ ਫੇਰ ਅੱਗ ਤੇ ਕਾਬੂ ਪਾ ਲਿਆ ਅਤੇ ਇਸ ਤੋਂ ਬਾਅਦ ਫਿਰ ਇਹਨਾਂ ਨੇ ਡਰਦਿਆਂ ਡਰਦਿਆਂ ਨੇ ਜਲਦੀ ਜਲਦੀ ਕਣਕ ਦੀ ਵਾਢੀ ਕੀਤੀ ਅਤੇ ਉਸ ਤੋਂ ਬਾਅਦ ਇਹਨਾਂ ਦੇ ਮਨ ਵਿੱਚ ਫੇਰ ਡਰ ਸੀ ਵੀ ਕਿਤੇ ਸ਼ਰਾਰਤੀ ਅਨਸਰ ਕਿਤੇ ਦੁਬਾਰਾ ਫੇਰ ਨਾ ਅੱਗ ਲਾ ਦੇਵੇ। ਇਹਨਾਂ ਨੇ ਜਲਦੀ ਜਲਦੀ ਇੱਥੇ ਜਿਹੜਾ ਟੰਗ ਸੀ ਉਸ ਦੀ ਵੀ ਤੂੜੀ ਬਣਾ ਲਈ। ਉਸ ਦੀ ਵੀਡੀਓ ਵੀ ਤੁਹਾਨੂੰ ਅਸੀਂ ਪਹਿਲਾਂ ਦੀ ਬਣਾਈ ਹੋਈ ਕਣਕ ਖੜੀ ਦੇ ਵਿੱਚ ਅੱਗ ਲੱਗੀ ਹੋਇਆ ਥਾਂ ਮੱਚਿਆ ਹੋਇਆ ਵੀ ਵੀਡੀਓ ਦੇ ਵਿੱਚ ਤੁਸੀਂ ਦੇਖੋਗੇ। ਅਸੀਂ ਖੜੇ ਹਾਂ ਪਿੰਡ ਖਾਈ ਵਿਖੇ।
ਇਹ ਮੇਰੇ ਭਰਾ ਦਾ ਵਾਹਣ ਹੈਗਾ ਜੀ।
ਹਾਂਜੀ ਬਾਬਾ ਜੀ, ਤੁਹਾਨੂੰ ਕਿਵੇਂ ਫੋਨ ਆਇਆ ਬਈ ਕਣਕ ਨੂੰ ਅੱਗ ਲੱਗੀ?
ਇਹ ਮੇਰੇ ਭਰਾ ਨੇ ਦੱਸਿਆ ਮੈਨੂੰ ਜੀ, ਕਹਿੰਦਾ ਵੀ ਆਪਣੇ ਵਾਹਣ 'ਚ ਆਪਣੇ ਚਾਚੇ ਕੇ ਕੋਠਿਆਂ ਦੇ ਮਗਰਲੇ ਪਾਸੇ ਤੇ ਵੀ ਅੱਗ ਪਹਿਲਾਂ ਲਾਈ ਤੇ ਪਹਿਲਾਂ ਲੇਬਰ ਵਾਲਿਆਂ ਨੇ ਬੁਝਾਈ ਜਾਂ ਵਰਕਸ਼ਾਪ ਵਾਲਿਆਂ ਨੇ ਆ ਕੇ, ਇੱਕ ਤੂੜੀ ਦੀ ਭੁੰਗ ਵਾਲਿਆਂ ਨੇ ਵਿਚਾਰੇ ਨੇ ਬੁਝਾਈ ਪਹਿਲੀ ਵਾਰ, ਤਾਂ ਦੂਜੀ ਵਾਰ ਫਿਰ ਪਤਾ ਲੱਗਿਆ ਤਾਂ ਉਹਨਾਂ ਨੇ ਬੁਝਾਈ ਮੁੰਡਿਆਂ ਨੇ, ਲੇਬਰ ਵਾਲਿਆਂ ਨੇ, ਵਰਕਸ਼ਾਪ ਵਾਲੇ ਕਾਕੇ ਵਰਗੇ ਤੇ ਹੋਰ ਜਿਹੜੇ ਮੁੰਡੇ ਇੱਥੇ ਡਾਕਟਰ ਮਹਿੰਦਰ ਵਰਗੇ ਇਹਦੇ 'ਚ ਜੋ ਵੀ ਇੱਥੇ ਦੁਕਾਨਾਂ 'ਚ, ਡੇਰਾ ਸਾਹਿਬ ਦੀਆਂ ਦੁਕਾਨਾਂ 'ਚ ਹੈਗੇ, ਉਹਨਾਂ ਨੇ ਬੁਝਾਈ।
ਹਾਂਜੀ, ਇਹ ਪੈਲੀ ਹੈ ਜਿਹੜੀ ਘਰਾਂ ਦੇ ਵਿੱਚ, ਨਿਆਈਆਂ ਦੇ ਵਿੱਚ ਪੈਲੀ ਹੈ ਜੀ, ਪੈਲੀ ਆ।
ਜ਼ਮੀਨ ਆ, ਉਹਦੇ ਕੋਲ ਹੀ ਠੇਕੇ ਤੇ ਆ।
ਤੇ ਇਸ ਪਰਿਵਾਰ ਵੱਲੋਂ ਪੁਲਿਸ ਕੰਪਲੇਂਟ ਵੀ ਕੀਤੀ ਗਈ ਸੀ। ਪੁਲਿਸ ਪ੍ਰਸ਼ਾਸਨ ਨੇ ਵੀ ਕਾਫੀ ਖੋਜ ਕੀਤੀ, ਪਰ ਪਤਾ ਨਹੀਂ ਲੱਗਿਆ ਕਿਸ ਸ਼ਰਾਰਤੀ ਅਨਸਰ ਨੇ ਅੱਗ ਲਾਈ ਆ। ਸੋ ਉਹਨਾਂ ਨੇ ਨੇੜੇ ਦੇ ਘਰਾਂ ਦੇ ਕਈ ਭੈਣ ਭਰਾਵਾਂ ਨੂੰ ਸ਼ੱਕ ਦੇ ਆਧਾਰ ਤੇ ਪੰਚਾਇਤ ਨੇ ਫੈਸਲਾ ਲਿਆ ਕਿ ਸਾਰਿਆਂ ਨੇ ਫੈਸਲਾ ਲੈ ਲਿਆ ਕਿ ਸਾਰਿਆਂ ਤੋਂ ਸਹੁੰ ਖਵਾਈ ਗਈ, ਪਰ ਫਿਰ ਵੀ ਕੋਈ ਇਨਸਾਨ ਨੇ ਜਾਂ ਝੂਠੀ ਸਹੁੰ ਖਾ ਲਈ ਜਾਂ ਫਿਰ ਉਹ ਇਨਸਾਨ ਵਿੱਚ ਹੀ ਨਹੀਂ ਆਇਆ ਜਿਹਨੇ ਅੱਗ ਲਾਈ ਸੀ।
ਪੰਚਾਇਤ ਨੇ, ਇਹਨਾਂ ਨੇ ਫੈਸਲਾ ਲਿਆ। ਉਹ ਤਾਂ ਪਰਮਾਤਮਾ ਜਾਣਦਾ।
ਉਹ ਤਾਂ ਪਰਮਾਤਮਾ ਜਾਣਦਾ, ਪਰ ਫਿਰ ਵੀ ਇਹਨਾਂ ਨੇ ਪ੍ਰਸ਼ਾਸਨ ਤੋਂ ਮੰਗ ਕਰਦੇ ਆ
ਕੋਈ ਚੰਗੀ ਨਹੀਂ ਲੱਗੀ ਵੀ ਵੀ ਜੋ ਇਹਨਾਂ ਨੇ ਉਹ ਜਿਹਨੇ ਅੱਗ ਲਾਈ ਹੈ ਉਹਦਾ ਪਤਾ ਲੱਗੇ ਇਹਨਾਂ ਨੂੰ, ਜਾਣੀ ਕਿ ਵੀ ਬਿੜਕ ਰਹੇ ਵੀ ਗਾਹਾਂ ਨੂੰ ਸ਼ਰਾਰਤੀ ਅਨਸਰ ਸ਼ਰਾਰਤ ਨਾ ਕਰੇ, ਸਾਨੂੰ ਆਪਸ ਵਿੱਚ ਸਾਡੇ ਸਾਰੇ ਪਰਿਵਾਰ ਨੂੰ ਲੜਾਵੇ ਨਾ, ਕਿਉਂਕਿ ਇੱਕ ਹੀ ਖੂਨ ਆ। ਚਲੋ ਜਾਇਦਾਦਾਂ ਦੇ ਕੋਈ ਝਗੜੇ ਮਖੌਲ ਜਾਂ ਕੋਈ ਵੱਟ ਰੌਲਾ ਕੋਈ ਜਾਂ ਕਿਸੇ ਕੰਮ ਦਾ, ਉਹ ਤਾਂ ਰੌਲੇ ਚੱਲਦੇ ਰਹਿਣੇ ਆ, ਪਰ ਜਿਹੜਾ ਆਪਸ ਵਿੱਚ ਪਰਿਵਾਰ ਦੇ ਵਿੱਚ ਫੁੱਟ ਪੈਣੀ ਉਹ ਬਹੁਤ ਮਾੜੀ ਗੱਲ ਹੈ। ਤੇ ਜਿਹੜੀ ਸਹੁੰ ਪਵਾਈ ਹੈ ਉਹ ਕੋਈ ਬਾਹਲੀ ਚੰਗੀ ਗੱਲ ਨਹੀਂ ਸੀ, ਨਿੰਦਣਯੋਗ ਵੀ ਗੱਲ ਜੇ ਕਿਤੇ ਝੂਠੀ ਪੈ ਗਈ ਹੈ ਤੇ। ਪਰ ਗੱਲ ਇੱਕ ਐਂ ਆ ਵੀ ਚਿੱਤ ਨਹੀਂ ਕਰਦਾ ਕਿਸੇ ਦਾ ਸਹੁੰ ਪਵਾਉਣ ਨੂੰ, ਕੋਈ ਝੂਠੀ ਵੀ ਖਾ ਗਿਆ ਹੋਊਗਾ ਜਿਹਨੇ ਲਾਈ ਅੱਗ, ਪਰਮਾਤਮਾ ਤਾਂ ਜਾਣਦਾ, ਉਹਨੂੰ ਵੀ ਪਤਾ ਜਿਹਨੇ ਲਾਈ ਆ।
ਜਾਣੀ ਜਾਣ ਆ ਉਹ ਜਿਹਨੇ ਅੱਗ ਲਾਈ ਹੈ, ਪਰ ਇਹ ਰਲੀ ਮਿਲੀ ਸਾਜ਼ਿਸ਼ ਸੀ ਵੀ ਕਿਸੇ ਨੂੰ ਫਰਕ ਪਵਾਈਏ ਇਹਨਾਂ ਦਾ ਆਪਸ ਵਿੱਚ ਜਾਂ ਕਲੇਸ਼ ਪਵਾਈਏ, ਤੇ ਇਹਨਾਂ ਗੱਲਾਂ 'ਚ ਮਿਲਦਾ ਤਾਂ ਕੁਝ ਹੁੰਦਾ ਨਹੀਂ ਹੈ, ਦੋ ਧਿਰਾਂ ਨੂੰ ਲੜਾ ਕੇ ਚੌਂ ਧਿਰਾਂ ਨੂੰ। ਹੁਣ ਇਹ ਸਾਡੇ ਸਾਰਾ ਜੇ ਦੇਖੀਏ ਤਾਂ ਇੱਕ ਦਾਦੇ ਦੀ ਔਲਾਦ ਹੈ, ਗੁੱਸੇ ਮਸਾਲੇ ਹੁੰਦੇ ਹੀ ਰਹਿੰਦੇ ਆ। ਜਦੋਂ ਮੈਨੂੰ ਪਤਾ ਲੱਗਿਆ ਵੀ ਸਹੁੰ ਪਵਾਈ ਆ ਜਾਂ ਗੁਰਦੁਆਰਾ ਸਾਹਿਬ 'ਚ ਜਾ ਕੇ ਡੇਰੇ 'ਚ ਬੁੱਧ ਦੇ 'ਚ ਤੇ ਉਸ ਦਰਬਾਰ 'ਚ ਜਾ ਕੇ ਸਹੁੰ ਪਵਾਈ ਤੇ ਵਿੱਚੋਂ ਸੱਜਣ ਕੋਈ ਝੂਠੀ ਵੀ ਖਾ ਗਿਆ ਹੋਊਗਾ। ਤੇ ਅਸੀਂ ਤਾਂ ਪਰਮਾਤਮਾ ਤੋਂ ਇਹੀ ਕਹਿੰਦੇ ਆ ਵੀ ਸੱਚੇ ਪਾਤਸ਼ਾਹ ਅੱਗੇ ਤੋਂ ਉਹਨੂੰ ਬਲ ਬੁੱਧੀ ਬਖਸ਼, ਤੇ ਪਰ ਪ੍ਰਸ਼ਾਸਨ ਤੋਂ ਇਹ ਮੰਗ ਕਰਦੇ ਆ ਵੀ ਉਹ ਬੰਦੇ ਦਾ ਪਤਾ ਲੱਗੇ ਵੀ ਜਿਹਨੇ ਅੱਗ ਲਾਈ ਆ, ਉਹਦੀ ਪੁਸ਼ਟੀ ਕੀਤੀ, ਬਾਕੀ ਉਹਨੂੰ ਉਹ ਤੇ ਬਣਦੀ ਕਾਰਵਾਈ ਕੀਤੀ ਜਾਵੇ ਅੱਗੇ ਤੋਂ ਆਏ, ਕਿਉਂਕਿ ਇੱਥੇ ਹੁਣ ਜੇ ਅੱਗ ਸਾਡੇ ਸਾਰੇ ਚਾਰ ਚੁਫੇਰੇ ਕਣਕ ਖੜੀ ਸੀ, ਆਂਢ ਗੁਆਂਢ ਦੇ ਵਿੱਚ ਰੋਸ ਪੈਦਾ ਕਰਨ ਵਾਲੀ ਗੱਲ ਕੀਤੀ ਆ ਉਹਨੇ। ਹੁਣ ਕਿਹਦਾ ਨਾਂ ਲਊ ਅਗਲਾ, ਕੀ ਕਰੂ, ਹਨਾ? ਇਸ ਕਰਕੇ ਇਹ ਬਿਮਾਰ ਆ ਮੁੰਡਾ ਤੇ ਇਹ ਖੇਤੀ ਖੂਤੀ ਕਰੀ ਬੈਠਾ ਦੋ ਤਿੰਨ ਥਾਈਂ ਆਪਦੀ, ਉਧਰ ਉਲਝਿਆ ਵਾ ਸੀ, ਬਾਕੀ ਡੇਅਰੀ ਦਾ ਕੰਮ ਆ ਇਹਦਾ। ਇਸ ਕਰਕੇ ਇਹ ਜਿਹੜੀ ਗੱਲ ਕੀਤੀ ਆ, ਬਹੁਤ ਇਹਨਾਂ ਨੇ ਨਿੰਦਣਯੋਗ ਹਰਕਤ ਕੀਤੀ ਹੈ ਜਿਹਨੇ ਅੱਗ ਲਾਈ ਹੈ। ਪਤਾ ਲੱਗੇ ਗਾਹਾਂ ਨੂੰ ਉਹ ਬੰਦੇ ਤੇ ਯਾਨੀ ਕਿ ਵੀ ਯਕੀਨ ਨਾ ਕੀਤਾ ਜਾਵੇ। ਹੁਣ ਆਸੇ-ਪਾਸੇ ਸਾਰੇ ਜਿਹੜੇ ਘਰ ਲੱਗਦੇ ਆ ਸਾਡੇ, ਯਾਨੀ ਕਿ ਸਕਿਆਂ ਦੇ ਲੱਗਦੇ ਆ, ਤੇ ਉਹਨਾਂ ਤੋਂ ਸਹੁੰ ਵੀ ਪਵਾਈ ਗਈ, ਜਿਹੜੇ ਜਿਹੜੇ ਬੰਦਿਆਂ ਤੋਂ ਸਹੁੰ ਪਵਾਈ ਗਈ ਹੈ, ਕਿਉਂਕਿ ਝੂਠੀ ਪਵਾਈ ਗਈ, ਉਹਨਾਂ ਤੋਂ ਮਾਫੀ ਯੋਗ ਵੀ ਆ, ਮਾਫੀ ਮੰਗਦੇ ਆ ਵੀ ਜਿਨ੍ਹਾਂ ਤੋਂ ਯਾਨੀ ਕਿ ਉਹਨਾਂ ਨੂੰ ਯਾਨੀ ਕਿ ਤਕਲੀਫ ਮਿਲੀ ਇਸ ਗੱਲ ਦੇ ਵਿੱਚ, ਕਿਉਂਕਿ ਅਗਲੇ ਦਿਮਾਗ ਤਾਂ ਜਾਂਦਾ ਹੀ ਆ ਵੀ ਮੈਂ ਕਰਿਆ ਨਹੀਂ ਤੇ ਮੈਨੂੰ ਸਹੁੰ ਪਾਉਣੀ ਪੈ ਗਈ। ਜੇ ਨਹੀਂ ਪਾਉਂਦਾ ਸੀ ਤਾਂ ਫਸਦਾ ਬੰਦਾ, ਜੇ ਪਾਉਂਦਾ ਸੀ ਤਾਂ ਮਰਦਾ। ਅਗਲਾ ਕਹਿੰਦਾ ਨਹੀਂ ਪਾਉਂਦਾ, ਅਗਲਾ ਕਹਿੰਦਾ ਖਾਣੀ ਇਹ ਚ ਕਣਕ ਕੰਡੀ ਹੋਊ ਕੋਈ, ਵੀ ਇਹ ਸਹੁੰ ਨਹੀਂ ਪਾਉਂਦਾ। ਤੇ ਜੇ ਪਾਉਂਦੇ ਆ ਤਾਂ ਮਨ ਨੂੰ ਠੋਸ ਜਾਂਦੀ ਹੈ ਵੀ ਸਾਥੋਂ ਝੂਠੀ ਜਾਂ ਸਾਥੋਂ ਜਾਂ ਬਿਨਾਂ ਵਜ੍ਹਾ ਤੋਂ ਪਵਾਈ ਗਈ। ਇਸ ਕਰਕੇ ਇਹ ਗੱਲਾਂ ਯਾਨੀ ਕਿ ਵੀ ਕਲੇਸ਼ ਪਾਉਣ ਵਾਲੀਆਂ ਗੱਲਾਂ ਹੈ।
ਕੀ ਹੈ ਤੇ ਕਿਸ ਤਰ੍ਹਾਂ ਅੱਗ ਲੱਗੀ, ਕਿਵੇਂ ਤੁਹਾਨੂੰ ਪਤਾ ਲੱਗਿਆ?
ਮੇਰਾ ਨਾਂ ਜੀ ਰਾਮ ਨਾਰਾਇਣ ਹੈ ਜੀ। ਤੇ ਅੱਗ ਜੀ, ਮੈਂ ਬਿਮਾਰ ਹੋਣ ਕਰਕੇ ਥੋੜ੍ਹਾ ਜਿਹਾ ਘਰੇ ਰਹਿੰਦਾ ਹੈਗਾ ਤੇ ਉਹਦਾ ਕਰਕੇ ਮੈਂ ਕਿਹਾ ਚੱਲ ਹੌਲੀ ਹੌਲੀ ਵੱਢ ਲਾਂਗੇ, ਮੁੰਡਾ ਆਊਗਾ ਉਦੋਂ ਫੜ ਕੇ, ਤੇ ਉਹਦਾ ਕਰਕੇ ਅਸੀਂ ਵਾਰੀ 22 ਤਰੀਕ ਦੀ ਲਗਾਤੀ ਸੀ। ਪਹਿਲਾਂ 19 ਤਰੀਕ ਨੂੰ ਸਾਡੇ 4 ਕੁ ਵਜੇ ਅੱਗ ਲੱਗੀ ਹੈ। 4 ਵਜੇ ਘਰਾਂ ਦੇ ਪਿਛਲੇ ਪਾਸੇ ਅੱਗ ਲੱਗ ਗਈ। ਮੇਰਾ ਖੇਤ ਨਿਆਈ 'ਚ ਲੱਗਦਾ, ਘਰਾਂ ਦੇ ਪਿਛਲੇ ਪਾਸੇ। ਵੈਲਡਿੰਗ ਵਾਲੀ ਵਰਕਸ਼ਾਪ ਹੈਗੀ, ਉਹ ਮੁੰਡਾ ਵੈਲਡਿੰਗ ਵਾਲਾ, ਉਹਨੇ ਆ ਕੇ ਤੇ ਉਧਰੋਂ ਸ਼ੈੱਡ ਪਾਈ ਜਾਂਦੇ ਸੀ ਇੱਕ ਜ਼ਿਮੀਂਦਾਰ, ਉਹਨਾਂ ਨੇ ਆ ਕੇ ਭੱਜ ਕੇ ਆ ਕੇ ਵਿਚਾਰਿਆਂ ਨੇ ਵਿੱਚ ਵੜ ਕੇ ਡਾਹਣੀਆਂ ਨਾਲ ਬੁਝਾ ਦਿੱਤੀ ਸੀ। ਚਲੋ ਅਸੀਂ ਸੋਚਿਆ ਵੀ ਚਲੋ ਜਿਹੜੇ ਮਾੜੇ ਬੰਦੇ ਨੇ ਇਹ ਮਾੜੀ ਗੱਲ ਕੀਤੀ ਆ, ਮਾੜੀ ਆ, ਇਹ ਚੀਜ਼ ਕਹਿ ਕੇ ਅਸੀਂ ਘਰਾਂ ਨੂੰ ਮੁੜ ਆਏ ਆ। ਤੇ ਇੱਕ ਦਿਨ ਸੰਨ ਛੱਡ ਕੇ ਫੇਰ ਤੀਜੇ ਦਿਨ ਫੇਰ ਅੱਗ ਲੱਗਦੀ ਹੈ। ਉਸੇ ਟਾਈਮ ਹੀ ਅੱਗ ਉੱਥੇ ਲਾ ਦਿੱਤੀ ਗਈ ਹੈ ਤੇ ਅੱਗ ਉਸ ਤੀਜੇ ਦਿਨ ਬਹੁਤ ਭਿਆਨਕ ਰੂਪ ਚ ਲਾਤੀ ਹੈ। 6, 6.5 ਕਿੱਲੇ ਮੇਰਾ ਖੇਤ ਖੜਾ ਸੀ, ਕਣਕ ਵੱਢਣ ਵਾਲੀ ਹੈ ਜੀ, ਤੇ ਤਕਰੀਬਨ ਬੇਅੰਤ ਸਿੰਘ ਵਗੈਰਾ ਉਹਨਾਂ ਦਾ ਵੀ ਹੈ 13-14 ਕਿੱਲੇ ਵਾਹਣ ਨਾਲ ਖੜਾ ਸੀ ਠੇਕੇ ਦਾ। ਤਕਰੀਬਨ ਬਹੁਤ ਨਗਰ ਦੇ ਲੋਕ ਆਏ ਪਏ ਸੀ ਤੇ ਉਹੀ ਵਿਚਾਰੇ ਵੈਲਡਿੰਗ ਵਾਲੇ ਮੁੰਡਾ ਨੇੜੇ ਆ, ਵਿਚਾਰੇ ਭੱਜ ਕੇ ਆਏ, ਉਹਨਾਂ ਨੇ ਆ ਕੇ ਬੁਝਾਈ। ਹੋਰ ਨਗਰ ਦੇ ਮੁੰਡਿਆਂ ਨੇ ਨਾਲ ਲਾ ਕੇ ਬੁਝਾਉਣ ਦੀ ਕੋਸ਼ਿਸ਼ ਕਰ ਪਰ ਨਹੀਂ ਹੋਈ। ਨਗਰ ਦੇ ਤੇ ਪੰਚਾਇਤ ਦੇ ਹਿੰਮਤ ਨਾਲ ਸਾਡੇ ਪਿੰਡ ਇੱਥੇ ਇੱਕ ਅੱਗ ਬੁਝਾਉਣ ਵਾਲੀ ਟੈਂਕੀ ਬਣਾਈ ਵੀ ਹੈ ਪਾਣੀ ਦੀ। ਉਹ ਮੌਕੇ ਤੇ ਹਿੰਮਤ ਕਰਕੇ ਉਹਨਾਂ ਨੇ ਲਿਆਂਦੀ, ਲਿਆ ਕੇ ਤੇ ਉਹਦੇ ਨਾਲ ਅੱਗ ਤੇ ਕਾਬੂ ਪਾਇਆ ਗਿਆ। ਜੇ ਨਾ ਕਾਬੂ ਪੈਂਦਾ ਤਾਂ ਸਾਰਾ ਸਾਰਾ ਵਾਹਣ ਮੱਚਣਾ ਸੀ ਤੇ ਨਾਲ ਉਹ ਬੇਅੰਤ ਸਿੰਘ ਵਗੈਰਾ, ਤੇ ਅੱਗ ਕੀ ਪਤਾ ਕਿੱਥੇ ਜਾ ਕੇ ਰੁਕਦੀ ਉਹ, ਇਹਦਾ ਕੋਈ ਪਤਾ ਨਹੀਂ ਸੀ। ਤੇ ਉੱਥੇ ਚਲੋ ਜੀ ਚੱਲਣ ਦੇ ਬਜਾਏ, ਬਾਹਲਾ ਗੱਲਾਂ ਕਰਨ ਦੇ ਬਜਾਏ, ਉੱਥੇ ਇਹ ਗੱਲ ਮੂਹਰੇ ਆਉਂਦੀ ਹੈ ਵੀ ਤੀਜੇ ਦਿਨ ਹੀ ਅੱਗ ਦੁਬਾਰਾ ਫੇਰ ਲੱਗਦੀ ਹੈ, ਉਸੇ ਜਗ੍ਹਾ ਤੇ ਫੇਰ ਲੱਗਦੀ ਹੈ। ਉੱਥੋਂ ਇੱਕ ਪਾਥੀ ਲੱਭਦੀ ਹੈ। ਉੱਥੇ ਅਸੀਂ ਤਾਂ ਉੱਥੇ ਚਲੋ ਅੱਗ ਬੁਝਾ ਕੇ ਗੱਲਾਂ ਕਰ ਰਹੇ ਸੀ ਤੇ ਪ੍ਰਸ਼ਾਸਨ ਨੂੰ ਇਤਲਾਹ ਦੇ ਦਿੱਤੀ ਸੀ। ਪ੍ਰਸ਼ਾਸਨ ਮੌਕੇ ਦੀਨਾ ਚੌਂਕੀ ਲੱਗਦੀ ਹੈ, ਉਹ ਆ ਗਏ ਮੌਕੇ ਤੇ। ਪ੍ਰਸ਼ਾਸਨ ਮੁਲਾਜ਼ਮ ਐਵੇਂ ਕਹੀਏ 5 ਮਿੰਟਾਂ 'ਚ ਉੱਥੇ ਆ ਗਏ। ਉਹਨਾਂ ਨੇ ਆ ਕੇ ਛਾਣਬੀਣ ਸ਼ੁਰੂ ਕਰਤੀ ਆਪਦੀ ਵੀ ਕਿੱਥੋਂ ਅੱਗ ਲੱਗੀ ਆ। ਸਾਰੇ ਘਰਾਂ 'ਚ ਉਹਨਾਂ ਨੇ ਜਾ ਕੇ ਦੇਖਿਆ ਜਿਹੜੇ ਨਾਲ ਘਰ ਲੱਗਦੇ ਆ, ਤੇ ਉਹ ਕਹਿੰਦੇ ਵੀ ਅਸੀਂ ਆਪਦੇ ਲੈਵਲ ਤੇ ਅਸੀਂ ਛਾਣਬੀਣ ਕਰਾਂਗੇ, ਤੁਸੀਂ ਆਪਦੇ ਲੈਵਲ ਤੇ ਜੋ ਕੁਝ ਕਰਨਾ ਤੁਸੀਂ ਉਹ ਕਰੋ। ਅਸੀਂ ਤਾਂ ਜੀ ਹੁਣ ਪ੍ਰਮਾਤਮਾ ਨੂੰ ਮੰਨਣ ਵਾਲੇ ਬੰਦੇ ਆ। ਅਸੀਂ ਗੁਰੂ ਘਰ ਅਰਦਾਸ ਰੱਖਤੀ ਦੂਜੇ ਦਿਨ, ਤੇ ਚਲੋ ਜੋ ਵੀ ਬੱਸ ਅੱਡੇ ਤੋਂ ਲੈ ਕੇ ਮੇਰੇ ਘਰ ਤੱਕ, ਜਿੱਥੋਂ ਤੱਕ ਮੇਰਾ ਘਰ ਹੈ, ਖੇਤ ਲੱਗਦਾ, ਉੱਥੋਂ ਤੱਕ ਜਿੰਨੇ ਘਰਾਂ ਦੀ ਪਿੱਠ ਮੇਰੇ ਖੇਤ ਨਾਲ ਲੱਗਦੀ ਸੀ, ਸਾਰੇ ਘਰਾਂ ਨੂੰ ਇਤਲਾਹ ਦੇਤੀ ਸੀ ਤੇ ਉਹ ਸਾਰੇ ਘਰ ਪਹੁੰਚ ਕੇ ਮੌਕੇ ਤੇ ਸਹੁੰ ਖਾ ਗਏ। ਤੇ ਉਹਦੇ ਵਿੱਚ ਕੁਝ ਚਲੋ ਜਿਹੜੇ ਨੇ ਲਾਈ ਅੱਗ ਉਹ ਤਾਂ ਅੱਛੇ ਪ੍ਰਮਾਤਮਾ ਨੂੰ ਦੰਡ ਲਾਵੇ ਲਾਵੇ, ਚਲੋ ਜੋ ਧੱਕੇ ਖਾ ਗਏ ਉਹਨਾਂ ਵਾਸਤੇ ਸੌਰੀ, ਮਾੜੀ ਗੱਲ ਹੋਈ ਹੈ। ਤੇ ਚਲ ਪ੍ਰਮਾਤਮਾ ਨੂੰ ਸਾਡੇ ਦਾ ਮਸਤ ਪ੍ਰਮਾਤਮਾ ਤੇ ਡੋਰੀ ਛੱਡਤੀ ਸੀ ਵੀ ਚੱਲ ਇਹ ਗੱਲ ਹੋਵੇ, ਜਿਹਨੇ ਅੱਗ ਲਾਈ ਉਹਨੂੰ ਦੰਡ ਲੱਗੇ। ਤੇ ਪ੍ਰਸ਼ਾਸਨ ਨੇ ਸਾਨੂੰ ਵਧੀਆ ਸਹਿਯੋਗ ਦਿੱਤਾ। ਉਹ ਕਹਿੰਦੇ ਵੀ ਅਸੀਂ ਇਹ ਬੰਦਾ ਤੁਹਾਨੂੰ ਲੱਭ ਕੇ ਦੇਵਾਂਗੇ ਜਿਹਨੇ ਅੱਗ ਲਾਈ ਹੈ। ਤੇ ਇਹਦੇ ਨਾਲ ਜੀ ਸਾਡਾ ਤਾਂ ਨੁਕਸਾਨ ਹੋਇਆ, ਤਕਰੀਬਨ 2-3 ਕਨਾਲਾਂ ਥਾਂ ਮੱਚ ਗਿਆ, ਕੁਛ ਬੁਝਾਉਣ ਲੱਗਿਆ ਤਾਂ ਮਿੱਧਿਆ ਗਿਆ। ਤਕਰੀਬਨ ਇਸ ਤਰ੍ਹਾਂ ਕੰਟਰੋਲ ਕਰ ਲਿਆ ਬਈ ਵਾਹਿਗੁਰੂ ਪਿੰਡ ਦੇ ਲੋਕਾਂ ਨੇ ਆ ਕੇ ਮੇਰੀ ਬਚ। ਜੇਕਰ ਨਾ ਨਿਆਈ ਹੁੰਦੀ, ਦੂਰ ਖੇਤ ਹੁੰਦਾ, ਤਾਂ ਤਕਰੀਬਨ ਇਹ ਬਹੁਤ ਵੱਡਾ ਭਿਆਨਕ ਨੁਕਸਾਨ ਹੋ ਜਾਣਾ ਸੀ।
ਫਿਰ ਵੀ ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ ਵੀ ਇਹ ਚੀਜ਼ ਦੀ ਛਾਣਬੀਣ ਕਰਨੀ ਚਾਹੀਦੀ ਹੈ ਵੀ ਕਿਹੜੇ ਬੰਦੇ ਨੇ ਅੱਗ ਲਾਈ ਹੈ, ਕਿਉਂਕਿ ਪਾਸਿਓਂ ਆ ਕੇ ਤਾਂ ਕੋਈ ਅੱਗ ਨਹੀਂ ਚਲਾ ਨਹੀਂ ਸਕਦਾ।